ਵੀਕਨੈਸ ਵਾਸਤੇ ਹੀ ਲਿਆ ਸੀ, ਮੈਨੂੰ ਵੀਕਨੈਸ ਕਾਫੀ ਸੀ ਵੀ ਨੀਂਦ ਬਹੁਤ ਜ਼ਿਆਦਾ ਆਉਂਦੀ ਹੁੰਦੀ ਸੀ, ਬੀਪੀ ਲੋ ਹੀ ਰਹਿੰਦਾ ਸੀ ਮੇਰਾ।
ਅੱਛਾ, ਓਕੇ।
ਉਹਦੇ ਨਾਲ ਨਾਲ ਜਿੱਦਾਂ ਮੇਰੇ ਇੱਕ ਸਾਈਡ ਦੇ ਵਿੱਚ ਪ੍ਰੋਬਲਮ ਸੀ, ਜਿੱਦਾਂ ਥੋੜ੍ਹੀ ਵੀ ਕੋਈ ਚੀਜ਼ ਚੱਕ ਲੈਣੀ ਭਾਰੀ ਜਾਂ ਬਾਲਟੀ ਪਾਣੀ ਵਾਲੀ ਚੱਕ ਲੈਣੀ। ਉਸ ਤੋਂ ਬਾਅਦ ਵਿੱਚ ਕੀ ਸੀਗਾ ਕਿ ਮੇਰੇ ਨਾਲ ਝੁਕੀ ਆ ਤਾਂ ਮੈਂ ਝੁਕੀ ਹੀ ਰਹਿ ਜਾਂਦੀ ਸੀ।
ਓਕੇ।
ਫਿਰ ਤਾਂ ਫਿਰ ਉਹਦੇ ਨਾਲ ਕੀ ਹੁੰਦਾ ਸੀ, ਮੈਨੂੰ ਇੰਜੈਕਸ਼ਨ ਵਗੈਰਾ ਲੱਗਦੇ ਸੀ, ਰੈਸਟ ਕਰਨੀ ਪੈਂਦੀ ਸੀ। ਉਸ ਤੋਂ ਬਾਅਦ ਵਿੱਚ ਫਿਰ ਮੈਂ ਤਿੰਨ ਚਾਰ ਦਿਨ ਬਾਅਦ ਥੋੜ੍ਹਾ ਉੱਠ ਕੇ ਚੱਲਣ ਫਿਰਨ ਲੱਗਦੀ ਸੀ। ਹੋ ਰਹੀ ਸੀ ਨਾਲ ਨਾਲ।
ਕਿੰਨੇ ਟਾਈਮ ਤੋਂ ਪ੍ਰੋਬਲਮ ਚੱਲ ਰਹੀ ਸੀ ਭੈਣ ਜੀ ਇਹ?
ਇਹ ਪ੍ਰੋਬਲਮ ਸੀਗੀ ਜੀ, ਜਿਹੜੀ ਇਹ ਵਾਲੀ ਵੀਕਨੈਸ ਵਾਲੀ ਔਰ ਲੱਤ ਵਾਲੀ ਹੈ, ਇਹ ਤਾਂ ਦਸ ਬਾਰਾਂ ਸਾਲ ਪੁਰਾਣੀ ਸੀਗੀ।
ਓਕੇ।
ਹਾਂਜੀ, ਅਤੇ ਉਸ ਦੇ ਨਾਲ ਨਾਲ ਤਕਰੀਬਨ ਸੋਲਾਂ ਸਤਾਰਾਂ ਸਾਲ ਪੁਰਾਣੀ ਮੇਰੇ ਇੱਕ ਚੈਸਟ ਦੇ ਵਿੱਚ ਗਿਲਟੀ ਸੀ, ਛੋਟੀ ਹੁੰਦੀ ਦੀ।
ਅੱਛਾ, ਛੋਟੀ ਹੁੰਦੀ, ਠੀਕ ਹੈ।
ਹਾਂਜੀ, ਵੀ ਮਤਲਬ ਜ਼ਿਆਦਾ ਏਜ ਵੀ ਨਹੀਂ ਸੀਗੀ ਮੇਰੀ।
ਓਕੇ।
ਤਾਂ ਗਿ ਜਿਹੜੀ ਉਹ ਗਿਲਟੀ ਸੀਗੀ, ਉਹ ਪਹਿਲਾਂ ਬਹੁਤ ਛੋਟੀ ਸੀ, ਕਣਕ ਦੇ ਦਾਣੇ ਵਾਂਗੂ।
ਓਕੇ।
ਬਟ ਮੈਨੂੰ ਇੰਨਾ ਪਤਾ ਸੀਗਾ ਵੀ ਮੇਰੇ ਚੈਸਟ ਦੇ ਵਿੱਚ ਪ੍ਰੋਬਲਮ ਹੈਗੀ ਆ। ਮੇਰੇ ਵੱਡੀ ਬੇਟੀ ਦਾ ਜਨਮ ਹੋਣ ਦੇ ਦੌਰਾਨ ਮੈਨੂੰ ਇਹ ਗਿਲਟੀ ਜਿਹੜੀ ਵਧਣੀ ਸ਼ੁਰੂ ਹੋ ਗਈ, ਪਹਿਲਾਂ ਨਹੀਂ ਵਧੀ ਹੈਗੀ।
ਠੀਕ ਹੈ।
ਵੱਡੀ ਬੇਟੀ ਦੇ ਜਨਮ ਦੇ ਦੌਰਾਨ ਜਦੋਂ ਇਹ ਸ਼ੁਰੂ ਹੋ ਗਈ, ਪਰ ਕੋਈ ਖਾਸ ਪੇਨ ਨਹੀਂ ਸੀ, ਪਰ ਬਲੋਕੇਜ ਜ਼ਰੂਰ ਸੀਗੀ।
ਵੈਸੇ ਗਿਲਟੀ ਹੈਗੀ ਸੀ, ਪਰ ਉਹਦੀ ਪ੍ਰੋਬਲਮ ਨਹੀਂ ਸੀ ਤੁਹਾਨੂੰ ਕੋਈ?
ਗਿਲਟੀ ਹੈਗੀ ਸੀ, ਇੰਨੀ ਪ੍ਰੋਬਲਮ ਨਹੀਂ ਸੀ।
ਓਕੇ,
ਹਾਂਜੀ, ਕਦੀ ਕਦੀ ਦਰਦ ਹੁੰਦਾ ਸੀ।
ਠੀਕ ਹੈ।
ਉਸ ਤੋਂ ਬਾਅਦ 'ਚ ਮੇਰਾ ਬੇਟੇ ਦਾ ਜਨਮ ਹੋਇਆ। ਬੇਟੇ ਦੇ ਜਨਮ ਤੋਂ ਬਾਅਦ ਇਹ ਕਾਫੀ ਜ਼ਿਆਦਾ ਪ੍ਰੋਬਲਮ ਕਰਨ ਲੱਗ। ਡਾਕਟਰਾਂ ਕੋਲ ਵੀ ਗਏ, ਚੈੱਕਅਪ ਵੀ ਕਰਵਾਇਆ, ਚਾਹੇ ਮੈਂ ਆਪ ਲੈ ਵੀ ਲੈਂਦੀ ਸੀ ਆਪਣਾ ਟਰੀਟਮੈਂਟ, ਤਾਂ ਮੈਂ ਰੈਗੂਲਰ ਕਰਦੀ ਹੋਈ ਸੀ, ਪਰ ਮੈਨੂੰ ਕਿਤੋਂ ਫਰਕ ਨਹੀਂ ਪਿਆ।
ਓਕੇ, ਮਤਲਬ ਸਾਰੇ ਤੁਸੀਂ ਵਧੀਆ ਵਧੀਆ ਸਪੈਸ਼ਲਿਸਟ ਡਾਕਟਰਾਂ ਕੋਲ ਜਾ ਕੇ ਦੇਖਿਆ?
ਹਾਲਾਂਕਿ ਹਾਂਜੀ, ਬਿਲਕੁਲ ਬਿਲਕੁਲ, ਹਾਂਜੀ ਸਰ, ਮੈਂ ਦੇਖਿਆ ਹੋਇਆ।
ਓਕੇ, ਠੀਕ ਹੈ ਜੀ।
ਔਰ ਜਦੋਂ ਬ ਬੱਚੇ ਤੋਂ ਬਾਅਦ, ਬੇਟੇ ਤੋਂ ਬਾਅਦ 'ਚ ਮੈਨੂੰ ਉਹਨਾਂ ਨੇ Declare ਕੀਤਾ ਸੀਗਾ ਕਿ ਕੈਂਸਰ ਦੀ ਤੁਹਾਡੇ ਗਿਲਟੀ ਹੈ, ਤਾਂ ਫਿਰ ਤੁਹਾਨੂੰ ਪਤਾ ਵੀ ਸਰ, ਰਿਜ਼ਲਟ ਜਦੋਂ ਇੱਦਾਂ ਦਾ ਆ ਜੇ ਤਾਂ ਟੈਨਸ਼ਨ ਬਹੁਤ ਹੁੰਦੀ ਹੈ, ਹੈ ਨਾ।
ਹੂੰ। ਮਤਲਬ ਟੈਸਟ ਰਿਪੋਰਟ ਦੇ ਵਿੱਚ ਤੁਹਾਡਾ ਕੈਂਸਰ ਕਲੀਅਰ ਕਰਤਾ ਉਹਨਾਂ ਨੇ?
ਅਤੇ ਟੈਸਟ ਰਿਪੋ ਕਰ ਦਿੱਤਾ ਸੀ ਇਹਨਾਂ ਨੇ, ਪਟੇਲ ਹੋਸਪਿਟਲ ਵਾਲਿਆਂ ਨੇ।
ਓਕੇ, ਠੀਕ ਹੈ ਜੀ।
ਉਹ ਆਪਰੇਟ ਵੀ ਨਹੀਂ ਕਰਵਾਉਣਾ ਚਾਹੁੰਦੇ ਸੀ, ਇਹ ਛੋਟੀ ਸੀਗੀ ਹਜੇ, ਜਿੱਦਾਂ ਡਰ ਲੱਗਦਾ ਸੀ ਇਸ ਚੀਜ਼ ਤੋਂ।
ਓਕੇ। ਹੁੰਦਾ ਹੀ ਆ, ਹਰੇਕ ਬੰਦਾ ਡਰਦਾ ਹੀ ਆ ਬਾਈ ਵੀ ਬਚਿਆ ਜਾਵੇ, ਹਨਾ।
ਹਾਂਜੀ, ਡਰਦੇ ਸੀਗੇ।
ਹੂੰ।
ਹਾਂਜੀ ਹਾਂਜੀ, ਚਾਹੇ ਮੈਡੀਕਲ ਲਾਈਨ 'ਚ ਸੀਗੇ, ਇਸ ਚੀਜ਼ ਦਾ ਪਤਾ ਸੀ, ਪਹਿਲਾਂ ਟੈਸਟ ਨਹੀਂ ਸੀ ਡਰਦੇ ਕਰਾਉਂਦੇ।
ਹੂੰ।
ਜਦੋਂ ਮੈਂ ਇਹ ਬੋਡੀ ਸਰਵਿਸ ਯੂਜ਼ ਕੀਤਾ, ਉਸ ਤੋਂ ਬਾਅਦ 'ਚ ਮੇਰੀ ਵੀਕਨੈਸ ਹੈ ਜਿਹੜੀ ਉਹ ਵੀਹ ਦਿਨ ਦੇ ਵਿੱਚ ਕਵਰ ਹੋ ਗਈ।
ਠੀਕ ਹੈ ਜੀ।
ਵੀਕਨੈਸ ਵੀ, ਬੈਕਬੋਨ ਦੀ ਦਰਦ ਵੀ, ਲੱਤ ਦੀ ਦਰਦ ਵੀ, ਜਿਹੜੀ ਇੱਧਰ ਮਤਲਬ ਬਲੋਕੇਜ ਹੈ ਇਹ ਸੀ ਮੈਨੂੰ ਗਿਲਟੀ ਦੇ ਨਾਲ ਹੀ ਜ਼ਿਆਦਾ, ਜਿਹੜੀ ਆਹ ਸ਼ੋਲਡਰ ਵਾਲੀ ਔਰ ਇਹ ਬਲੋਕੇਜ ਸੀ, ਇਹ ਵੀ ਕਾਫੀ ਮੇਰੀ ਪੇਨ ਵਗੈਰਾ ਬਿਲਕੁਲ ਸਹੀ ਹੋ ਗਈ ਸੀ।
ਓਕੇ। ਓਕੇ, ਠੀਕ ਹੈ ਜੀ।
ਬਟ ਗਿਲਟੀ ਨਹੀਂ ਠੀਕ ਹੋਈ ਸੀਗੀ ਹਾਲੇ।
ਓਕੇ।
ਉਹ ਤਕਰੀਬਨ ਹੁਣ ਮੈਂ ਪਿਛਲੀ ਦੀਵਾਲੀ ਵੇਲੇ ਲਿਆ ਸੀਗਾ, ਦੀਵਾਲੀ ਤੋਂ ਇੱਕ ਦਿਨ ਪਹਿਲਾਂ।
ਓਕੇ,
ਇਸ ਦੀਵਾਲੀ ਨੂੰ ਸਾਲ ਪੂਰਾ ਹੋ ਗਿਆ, ਮਤਲਬ ਡੇਢ ਸਾਲ ਹੋ ਗਿਆ। ਹੁਣ ਜਾ ਕੇ ਇੱਕ ਇੰਚ ਤੋਂ ਵੀ ਉੱਪਰ ਸੀ, ਤਾਂ ਹੁਣ ਉਹ ਫੇਰ ਕਣਕ ਦੇ ਦਾਣੇ ਵਾਂਗੂ ਹੋ ਗਈ ਹੈ।
ਠੀਕ ਹੈ।
ਬਸ ਇੰਨਾ ਕੁ ਰਹਿ ਗਿਆ, ਬਾਕੀ ਸਾਰਾ ਕਲੀਅਰ ਹੋ ਗਿਆ।
ਓਕੇ, ਠੀਕ ਹੈ।
ਹਾਂਜੀ, ਪਹਿਲਾਂ ਜਿੱਦਾਂ ਮੇਰੀ ਬੱਚਿਆਂ ਤੋਂ ਪਹਿਲਾਂ ਸੀ, ਉਸੇ ਸਟੇਜ 'ਤੇ ਵਾਪਸ ਆ ਗਿਆ ਅਤੇ ਉਹਦੀ ਮੈਨੂੰ ਹੁਣ ਕੋਈ ਤਕਲੀਫ ਵੀ ਹੈ ਨਹੀਂ ਗੀ, ਅਤੇ ਮੇਰੇ ਕੈਂਸਰ ਦੇ ਸੈੱਲ ਆ ਜਿਹੜੇ, ਉਹ ਵੀ ਉਹਨਾਂ ਨੇ ਕਿਹਾ ਵੀ ਹੁਣ ਇੱਦਾਂ ਦਾ ਕੁਛ ਨਹੀਂ ਹੈ।
ਠੀਕ ਹੈ। ਓਕੇ। ਉਹ ਮਰ ਉਹ ਟੈਸਟ ਕਰਾਉਣ ਤੋਂ ਬਾਅਦ।
ਹਾਂਜੀ।
ਹਾਂਜੀ ਦੋਸਤੋ, ਸਾਰੇ ਪਰਿਵਾਰਾਂ ਨੂੰ ਸਤਿ ਸ਼੍ਰੀ ਅਕਾਲ। Welcome ਆ Rightway Education ਚੈਨਲ ਦੇ ਉੱਤੇ। ਔਰ ਪਿਛਲੇ ਪੰਜ ਛੇ ਸਾਲਾਂ ਤੋਂ ਸਾਡੀਆਂ ਰਿਜ਼ਲਟ ਦੀਆਂ ਵੀਡੀਓ ਦੇਖ ਰਹੇ ਹੋ, ਸੋਸ਼ਲ ਮੀਡੀਆ ਦੇ ਥਰੂ ਛੋਟੀਆਂ ਵੀਡੀਓ ਦੇਖ ਰਹੇ ਹੋ ਔਰ ਵੱਡੀ ਇੰਟਰਵਿਊ ਦੇ ਰੂਪ 'ਚ ਵੀਡੀਓ ਦੇਖ ਰਹੇ ਹੋ। ਉਹ ਤੁਸੀਂ ਦੇਖ ਰਹੇ ਹੋ ਕਿੰਨੇ ਪਰਿਵਾਰਾਂ ਨੂੰ ਕਿਸ ਕਿਸ ਤਰ੍ਹਾਂ ਦੇ ਰਿਜ਼ਲਟ ਨੇ, ਔਰ ਹਰੇਕ ਬੰਦਾ, ਅਸੀਂ ਖੁਦ ਵੀ ਹੈਰਾਨ ਹੋ ਜਾਂਦੇ ਹਾਂ ਵੀ ਕਿਆ ਬਾਤ ਆ, ਵੀ ਸੱਚੇ ਪਾਤਸ਼ਾਹ ਇਹਨਾਂ ਨੇ ਵਧੀਆ ਰਿਜ਼ਲਟ ਦੇ ਰਹੇ ਆ, ਪਰ ਹੈ ਕੀ ਹੈ, ਬੋਡੀ ਸਰਵਿਸ ਕਰਾਓ, ਆਨੰਦ ਲਓ ਜ਼ਿੰਦਗੀ ਦਾ। ਸਪੈਸ਼ਲ ਕਿਹਾ ਜਾਂਦਾ, ਕੋਈ ਅਸੀਂ ਦਵਾਈ ਕੋਈ ਵਾਅਦਾ ਨਹੀਂ ਕਰਦੇ ਤੁਹਾਡੇ ਨਾਲ ਵੀ ਤੁਹਾਡੀਆਂ ਬਿਮਾਰੀਆਂ ਇਸ ਤਰ੍ਹਾਂ ਚੱਕੀਆਂ ਜਾਣਗੀਆਂ। ਦੋਸਤੋ, ਗੱਲ ਸਮਝਣ ਵਾਲੀ ਆ, ਸਰੀਰ ਦੀ ਸਫਾਈ ਨਾਲ ਮੈਂ ਤੁਹਾਨੂੰ ਪ੍ਰੈਕਟੀਕਲ ਪਰਿਵਾਰਾਂ ਨੂੰ ਮਿਲਾਉਂਗਾ ਵੀ ਕੀ ਕੀ ਰਿਜ਼ਲਟ ਜਿਹੜੇ ਆ ਰਹੇ ਹੈਗੇ ਨੇ। ਤਾਂ ਅੱਜ ਦੇ ਸੈਸ਼ਨ ਦੇ ਵਿੱਚ ਸਾਡੇ ਕੋਲੇ ਪਰਿਵਾਰ ਪਹੁੰਚੇ ਹੋਏ ਨੇ, ਆਪਾਂ ਉਹਨਾਂ ਕੋਲੇ ਚੱਲਾਂਗੇ। ਭੈਣ ਜੀ ਆਪਣਾ ਨਾਮ ਦੱਸਣਗੇ ਔਰ ਔਰ ਤੁਹਾਨੂੰ ਐਡਰੈਸ ਵੀ ਦੱਸ ਕੇ ਜਾਵਾਂਗੇ ਕਿਹੜੀ ਜਗ੍ਹਾ ਤੋਂ ਹੈਗੇ ਨੇ, ਉਹ ਵੀ ਤੁਹਾਨੂੰ ਧਿਆਨ ਨਾਲ ਤੁਸੀਂ ਸੁਣ ਸਕਦੇ ਹੋ, ਕੋਈ ਦਿੱਕਤ ਨਹੀਂ। ਔਰ ਪ੍ਰੋਬਲਮਾਂ ਕਿੱਥੋਂ ਸਟਾਰਟ ਹੁੰਦੀਆਂ ਨੇ, ਕੀ ਦਿੱਕਤ ਸੀ, ਉਹ ਸਾਰੇ ਆਪਣੇ ਨਾਲ ਸਟਾਰਟਅਪ ਇੱਕ ਸਟੋਰੀ ਦੇ ਰੂਪ ਚ ਕਰਨਗੇ ਤਾਂ ਕਿ ਸਾਨੂੰ ਸਾਰਾ ਕੁਝ ਸਮਝ ਆਵੇ ਪ੍ਰੋਬਲਮ ਕਿੱਥੋਂ ਕਿੱਥੋਂ ਸਟਾਰਟ ਹੋਈ, ਕੀ ਕੀ ਦਿੱਕਤ ਸੀ, ਅੱਜ ਹਾਲਾਤ ਕੀ ਹੈਗੇ ਨੇ, ਕਿੰਨਾ ਟਾਈਮ ਹੋ ਗਿਆ ਛੱਡੇ ਨੂੰ ਔਰ ਅੱਜ ਕਿੰਨੇ ਟਾਈਮ ਬਾਅਦ ਵੀਡੀਓ ਜਿਹੜੀ ਇਹਨਾਂ ਦੀ ਬਣ ਰਹੀ ਹੈਗੀ ਹੈ। ਤਾਂ ਭੈਣ ਜੀ, ਸਭ ਤੋਂ ਪਹਿਲਾਂ welcome ਆ ਤੁਹਾਡਾ ਜੀ, ਤਾਂ ਦੱਸੋ ਜੀ ਆਪਣਾ ਜੀ।
Thank you. ਹਾਂਜੀ, ਮੇਰਾ ਨਾਮ ਸਵਰਨਜੀਤ ਕੌਰ ਹੈ।
ਠੀਕ ਹੈ ਜੀ,
ਵੈਸੇ ਮੈਂ ਜੀ ਐਨ ਐਮ ਸਟਾਫ ਨਰਸ ਹਾਂ।
ਓਕੇ ਜੀ,
ਤਕਰੀਬਨ ਸਤਾਰਾਂ ਕੁ ਸਾਲ ਹੋ ਗਏ ਮੈਨੂੰ ਇਹ ਇਸ ਫੀਲਡ ਵਿੱਚ ਕੰਮ ਕਰਦੀ ਨੂੰ।
ਓਕੇ।
ਹਾਂਜੀ।
ਸਤਾਰਾਂ ਸਾਲਾਂ ਤੋਂ ਇਸ ਫੀਲਡ ਦੇ ਵਿੱਚ ਤੁਸੀਂ ਕੰਮ ਕਰ ਰਹੇ ਹੋ। ਓਕੇ,
ਹਾਂਜੀ, ਕੰਮ ਕਰ ਰਹੀ ਹਾਂ ਮੈਂ। ਤਾਂ ਇਸ ਤਰ੍ਹਾਂ ਜਿੱਦਾਂ ਵੀਰ ਜੀ, ਜਿਹੜਾ ਬੋਡੀ ਸਰਵਿਸ ਆ, ਉਹ ਮੈਂ ਪਹਿਲਾਂ ਤਾਂ ਵੀਕਨੈਸ ਵਾਸਤੇ ਹੀ ਲਿਆ ਸੀ। ਮੈਨੂੰ ਵੀਕਨੈਸ ਕਾਫੀ ਸੀ ਵੀ ਨੀਂਦ ਬਹੁਤ ਜ਼ਿਆਦਾ ਆਉਂਦੀ ਹੁੰਦੀ ਸੀ, ਬੀ ਪੀ ਲੋ ਹੀ ਰਹਿੰਦਾ ਸੀ ਮੇਰਾ।
ਅੱਛਾ, ਓਕੇ ਜੀ,
ਉਹਦੇ ਨਾਲ ਨਾਲ ਜਿੱਦਾਂ ਮੇਰੇ ਇੱਕ ਸਾਈਡ ਦੇ ਵਿੱਚ ਪ੍ਰੋਬਲਮ ਸੀ, ਜਿੱਦਾਂ ਥੋੜ੍ਹੀ ਵੀ ਕੋਈ ਚੀਜ਼ ਚੱਕ ਲੈਣੀ ਭਾਰੀ ਜਾਂ ਬਾਲਟੀ ਪਾਣੀ ਵਾਲੀ ਚੱਕ ਲੈਣੀ। ਉਸ ਤੋਂ ਬਾਅਦ ਵਿੱਚ ਕੀ ਸੀਗਾ ਕਿ ਮੇਰੇ ਨਾ ਝੁਕੀ ਆ ਤਾਂ ਮੈਂ ਝੁਕੀ ਹੀ ਰਹਿ ਜਾਂਦੀ ਸੀ।
ਓਕੇ।
ਫਿਰ ਮੇਰੇ ਇੰਜੈਕਸ਼ਨ ਲੱਗਦੇ ਸੀ।
ਮਤਲਬ ਕਮਰ ਕਰਕੇ?
ਹਾਂਜੀ, ਕਮਰ ਦਾ ਕਰਕੇ ਫਿਰ ਮੇਰੀ ਪੂਰੀ ਆਹ ਜਿੱਦਾਂ ਲੱਤ ਹੈ ਸਾਈਡ ਪੂਰੀ, ਉਹਦੇ ਵਿੱਚ ਪੇਨ ਰਹਿੰਦੀ ਸੀਗੀ।
ਓਕੇ, ਠੀਕ ਹੈ ਜੀ,
ਤਾਂ ਫਿਰ ਉਹਦੇ ਨਾਲ ਕੀ ਹੁੰਦਾ ਸੀ, ਮੈਨੂੰ ਇੰਜੈਕਸ਼ਨ ਵਗੈਰਾ ਲੱਗਦੇ ਸੀ, ਰੈਸਟ ਕਰਨੀ ਪੈਂਦੀ ਸੀ। ਉਸ ਤੋਂ ਬਾਅਦ ਵਿੱਚ ਫਿਰ ਮੈਂ ਤਿੰਨ ਚਾਰ ਦਿਨ ਬਾਅਦ ਥੋੜ੍ਹਾ ਉੱਠ ਕੇ ਚੱਲਣ ਫਿਰਨ ਲੱਗਦੀ ਸੀ, ਜੇ ਕਿਸੇ ਟਾਈਮ ਜਿੱਦਾਂ ਮੇਰੇ ਤੋਂ ਕੁਛ ਚੱਕਿਆ ਜਾਣਾ ਭਾਰਾ, ਤਾਂ ਝੁੱਕ ਕੇ ਝਾੜੂ ਵਗੈਰਾ ਤਾਂ ਬਿਲਕੁਲ ਹੀ ਨਹੀਂ ਸੀ ਲੱਗਦਾ।
ਠੀਕ ਹੈ ਜੀ, ਓਕੇ।
ਇਸ ਕਰਕੇ ਮੈਂ ਲਿਆ ਸੀਗਾ, ਉਹ ਤਾਂ ਮੇਰਾ ਵੀਹ ਦਿਨ ਦੇ ਵਿੱਚ ਹੀ ਕਵਰ ਹੋ ਗਿਆ। ਜਿੱਦਾਂ ਉਸ ਤੋਂ ਬਾਅਦ ਵਿੱਚ ਵੀਕਨੈਸ ਵੀ ਚੱਕੀ ਗਈ, ਮੇਰੀ ਬੈਕ ਦੀ ਪ੍ਰੋਬਲਮ ਵੀ ਚੱਕੀ ਗਈ।
ਜਿਹੜੀ ਉਹ ਵੀਕਨੈਸ ਸੀ ਸਾਰੀ ਚੱਕੀ ਗਈ ਤੁਹਾਡੇ।
ਜਿੱਦਾਂ ਮੇਰੀ ਇੱਕ ਸਾਈਡ ਦੇ ਵਿੱਚ ਇਹ ਸਾਰੀ 'ਚ ਹੀ ਬਲੋਕੇਜ ਆ ਰਹੀ ਸੀ। ਪਹਿਲਾਂ ਜ਼ਿਆਦਾ ਮੇਨ ਪ੍ਰੋਬਲਮ ਤਾਂ ਮੈਨੂੰ ਲੱਤ ਦੀ ਸੀਗੀ, ਪਰ ਥੋੜ੍ਹਾ ਥੋੜ੍ਹਾ ਹੌਲੀ ਹੌਲੀ ਮੇਰੇ ਅੱਗੇ ਸ਼ੋਲਡਰ ਦੇ ਵਿੱਚ, ਬੈਕ ਸਾਈਡ, ਬਾਂਹ ਦੇ ਵਿੱਚ ਸਾਰੀ ਵੀਕਨੈਸ ਆ ਗਈ ਸੀ।
ਓਕੇ।
ਇਹ ਵੀ ਬਲੋਕ ਹੋ ਰਹੀ ਸੀਗੀ ਨਾਲ ਨਾਲ।
ਕਿੰਨੇ ਟਾਈਮ ਤੋਂ ਪ੍ਰੋਬਲਮ ਚੱਲ ਰਹੀ ਸੀ ਭੈਣ ਜੀ ਇਹ?
ਇਹ ਪ੍ਰੋਬਲਮ ਸੀਗੀ ਜੀ, ਜਿਹੜੀ ਇਹ ਵਾਲੀ ਵੀਕਨੈਸ ਵਾਲੀ ਔਰ ਲੱਤ ਵਾਲੀ ਹੈ, ਇਹ ਤਾਂ ਦਸ ਬਾਰਾਂ ਸਾਲ ਪੁਰਾਣੀ ਸੀਗੀ।
ਓਕੇ,
ਹਾਂਜੀ, ਅਤੇ ਉਸ ਦੇ ਨਾਲ ਨਾਲ ਤਕਰੀਬਨ ਸੋਲਾਂ ਸਤਾਰਾਂ ਸਾਲ ਪੁਰਾਣੀ ਮੇਰੇ ਇੱਕ ਚੈਸਟ ਦੇ ਵਿੱਚ ਗਿਲਟੀ ਸੀ, ਛੋਟੀ ਹੁੰਦੀ ਦੇ। ਜੇ ਹਾਂਜੀ, ਵੀ ਮਤਲਬ ਜ਼ਿਆਦਾ ਏਜ ਵੀ ਨਹੀਂ ਸੀਗੀ ਮੇਰੀ।
ਅੱਛਾ, ਛੋਟੀ ਹੁੰਦੀ, ਠੀਕ ਹੈ, ਓਕੇ,
ਤਾਂ ਗਿ ਜਿਹੜੀ ਉਹ ਗਿਲਟੀ ਸੀਗੀ, ਉਹ ਪਹਿਲਾਂ ਬਹੁਤ ਛੋਟੀ ਸੀ, ਕਣਕ ਦੇ ਦਾਣੇ ਵਾਂਗੂ।
ਓਕੇ,
ਬਟ ਮੈਨੂੰ ਇੰਨਾ ਪਤਾ ਸੀਗਾ ਵੀ ਮੇਰੇ ਚੈਸਟ ਦੇ ਵਿੱਚ ਪ੍ਰੋਬਲਮ ਹੈਗੀ ਆ, ਵੀ ਗਿਲਟੀ ਹੈ।
ਠੀਕ ਹੈ,
ਉਸ ਤੋਂ ਬਾਅਦ ਵਿੱਚ ਜਿੱਦਾਂ ਮੈਰਿਜ ਹੋਈ, ਤਾਂ ਮੈਰਿਜ ਹੋਣ ਤੋਂ ਬਾਅਦ ਮੇਰੇ ਵੱਡੀ ਬੇਟੀ ਦਾ ਜਨਮ ਹੋਣ ਦੇ ਦੌਰਾਨ ਮੈਨੂੰ ਇਹ ਗਿਲਟੀ ਜਿਹੜੀ ਵਧਣੀ ਸ਼ੁਰੂ ਹੋ ਗਈ, ਪਹਿਲਾਂ ਨਹੀਂ ਵਧੀ ਹੈਗੀ।
ਓਕੇ, ਠੀਕ ਹੈ ਜੀ।
ਵੱਡੀ ਬੇਟੀ ਦੇ ਜਨਮ ਦੇ ਦੌਰਾਨ ਜਦੋਂ ਇਹ ਸ਼ੁਰੂ ਹੋ ਗਈ, ਪਰ ਕੋਈ ਖਾਸ ਪੇਨ ਨਹੀਂ ਸੀ, ਪਰ ਬਲੋਕੇਜ ਜ਼ਰੂਰ ਸੀਗੀ।
ਵੈਸੇ ਗਿਲਟੀ ਹੈਗੀ ਸੀ ਪਰ ਉਹਦੀ ਪ੍ਰੋਬਲਮ ਨਹੀਂ ਸੀ ਤੁਹਾਨੂੰ ਕੋਈ।
ਗਿਲਟੀ ਹੈਗੀ ਸੀ, ਇੰਨੀ ਪ੍ਰੋਬਲਮ ਨਹੀਂ ਸੀ।
ਓਕੇ,
ਹਾਂਜੀ, ਕਦੀ ਕਦੀ ਦਰਦ ਹੁੰਦਾ ਸੀ।
ਠੀਕ ਹੈ।
ਉਸ ਤੋਂ ਬਾਅਦ 'ਚ ਮੇਰਾ ਬੇਟੇ ਦਾ ਜਨਮ ਹੋਇਆ। ਬੇਟੇ ਦੇ ਜਨਮ ਤੋਂ ਬਾਅਦ ਇਹ ਕਾਫੀ ਜ਼ਿਆਦਾ ਪ੍ਰੋਬਲਮ ਕਰਨ ਲੱਗ ਗਈ, ਵੱਡੀ ਵੀ ਹੋ ਗਈ।
ਮਤਲਬ ਜਿਹੜੀ ਵੀਕਨੈਸ ਪੈਂਦੀ ਆ ਤੁਹਾਨੂੰ, ਜਿਹੜਾ ਪ੍ਰੋਬਲਮ ਆਈਆਂ ਨੇ ਜਾਂ ਜਿਹੜੀ ਗੱਠ ਵੱਧਦੀ ਹੈ, ਇਹ ਬੱਚਿਆਂ ਦੇ ਜਨਮ ਤੋਂ ਬਾਅਦ ਪ੍ਰੋਬਲਮਾਂ ਜ਼ਿਆਦਾ ਆ ਜਾਂਦੀਆਂ ਨੇ।
ਜਨਮ ਤੋਂ ਬਾਅਦ ਜ਼ਿਆਦਾ ਹੋ ਗਈਆਂ, ਹਾਂਜੀ।
ਓਕੇ।
ਪਹਿਲਾਂ ਇੰਨੀਆਂ ਨਹੀਂ ਸੀਗੀਆਂ, ਜਿੱਦਾਂ ਆਪਾਂ ਬੋਦਰ ਵੀ ਨਹੀਂ ਕਰਦੇ।
ਮਤਲਬ ਇੱਕ ਗੱਲ ਹੋਰ ਭੈਣ ਜੀ, ਤੁਸੀਂ ਚਲੋ ਤੁਹਾਡਾ ਫੀਲਡ ਵੀ ਹੈ ਇਹ ਵੀ, ਬਹੁਤ ਪਰਿਵਾਰ ਨੇ ਜਿਹੜੀਆਂ ਇਹ ਭੈਣਾਂ ਨੇ ਸਾਡੀਆਂ ਜਿਹਨਾਂ ਦੇ ਬੱਚੇ, ਕਿਉਂਕਿ ਸਾਰੇ ਪਰਿਵਾਰਾਂ ਦੇ ਵਿੱਚ ਹੁੰਦੇ ਨੇ ਬੱਚੇ, ਹੈ ਨਾ, ਬੇਟੀਆਂ ਦੇ ਰੂਪ 'ਚ ਜਾਂ ਵਾਈਫ ਦੇ ਰੂਪ ਦੇ ਵਿੱਚ।
ਹਾਂਜੀ। ਹਾਂਜੀ ਹਾਂਜੀ ਹਾਂਜੀ।
ਮਤਲਬ ਜਿੰਨੀਆਂ ਜ਼ਿਆਦਾਤਰ ਮੈਂ ਮਿਲਦਾ ਪਰਿਵਾਰਾਂ ਨੂੰ, ਜਦੋਂ ਬੱਚਾ ਪੈਦਾ ਹੋਣ ਤੋਂ ਬਾਅਦ ਲੇਡੀਜ਼ ਨੂੰ ਪ੍ਰੋਬਲਮਾਂ ਸਟਾਰਟ ਹੋ ਜਾਂਦੀਆਂ ਨੇ, ਅਕਸਰ ਇਹ ਪ੍ਰੋਬਲਮਾਂ ਆਉਂਦੀਆਂ ਆਉਂਦੀਆਂ ਨੇ, ਜਾਂ ਵੀਕਨੈਸ ਕਹਿ ਲਓ, ਇਹ ਸਾਰੀਆਂ ਦਿੱਕਤਾਂ ਆਉਂਦੀਆਂ ਨੇ।
ਬਿਲਕੁਲ। ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਮਤਲਬ ਤੁਹਾਨੂੰ ਵੀ ਬੱਚੇ ਪੈਦਾ ਹੋਣ ਤੋਂ ਬਾਅਦ ਹੀ ਇਹ ਪ੍ਰੋਬਲਮਾਂ ਆਈਆਂ, ਮਤਲਬ ਬਾਰਾਂ ਤੇਰਾਂ ਸਾਲ ਤੋਂ ਰੈਗੂਲਰ ਚੱਲ ਰਹੀਆਂ ਸੀ।
ਹਾਂਜੀ, ਬਾਅਦ 'ਚ ਹੀ, ਪਹਿਲਾਂ ਠੀਕ ਸੀ ਮਤਲਬ। ਹਾਂਜੀ ਹਾਂਜੀ ਹਾਂਜੀ।
ਜਿਹੜੀ ਗਿਲਟੀ ਸੀ ਉਹ ਛੋਟੇ ਹੁੰਦਿਆਂ ਤੁਸੀਂ ਤੁਹਾਨੂੰ।
ਹਾਂਜੀ, ਗਿਲਟੀ ਮੈਨੂੰ ਛੋਟੇ ਹੁੰਦੇ ਤੋਂ ਸੀ।
ਭੈਣ ਜੀ, ਤੁਸੀਂ ਚਲੋ ਮੈਡੀਸਨ ਦੀ ਨੌਲੇਜ ਆ ਤੁਹਾਨੂੰ, ਤੁਸੀਂ ਤਾਂ ਆਪ ਲੈ ਲੈਂਦੇ ਹੋ ਕਿ ਡਾਕਟਰਾਂ ਕੋਲੇ ਵੀ ਗਏ ਤੁਸੀਂ?
ਹਾਂਜੀ। ਨਹੀਂ, ਡਾਕਟਰਾਂ ਕੋਲ ਵੀ ਗਏ, ਚੈੱਕਅਪ ਵੀ ਕਰਵਾਇਆ, ਚਾਹੇ ਮੈਂ ਆਪ ਲੈ ਵੀ ਲੈਂਦੀ ਸੀ, ਆਪਣਾ ਟਰੀਟਮੈਂਟ ਤਾਂ ਮੈਂ ਰੈਗੂਲਰ ਕਰਦੀ ਹੋਈ ਸੀ, ਪਰ ਮੈਨੂੰ ਕਿਤੋਂ ਫਰਕ ਨਹੀਂ ਪਿਆ।
ਓਕੇ, ਮਤਲਬ ਸਾਰੇ ਤੁਸੀਂ ਵਧੀਆ ਵਧੀਆ ਸਪੈਸ਼ਲਿਸਟ ਡਾਕਟਰਾਂ ਕੋਲ ਜਾ ਕੇ ਦੇਖਿਆ?
ਹਾਲਾਂਕਿ ਹਾਂਜੀ, ਬਿਲਕੁਲ ਬਿਲਕੁਲ, ਹਾਂਜੀ ਸਰ, ਮੈਂ ਦੇਖਿਆ ਹੋਇਆ।
ਓਕੇ, ਠੀਕ ਹੈ ਜੀ,
ਉਸ ਤੋਂ ਬਾਵਜੂਦ ਵੀ ਮਤਲਬ ਕੋਈ ਮੈਨੂੰ ਫਰਕ ਨਹੀਂ ਪਿਆ ਹੈਗਾ। ਪਰ ਫਿਰ ਜਦੋਂ ਮੈਂ ਇਹ ਬੋਡੀ ਸਰਵਿਸ ਯੂਜ਼ ਕੀਤਾ, ਉਸ ਤੋਂ ਬਾਅਦ 'ਚ ਮੇਰੀ ਵੀਕਨੈਸ ਹੈ ਜਿਹੜੀ ਉਹ ਵੀਹ ਦਿਨ ਦੇ ਵਿੱਚ ਕਵਰ ਹੋ ਗਈ।
ਠੀਕ ਹੈ ਜੀ।
ਵੀਕਨੈਸ ਵੀ, ਬੈਕਬੋਨ ਦੀ ਦਰਦ ਵੀ, ਲੱਤ ਦੀ ਦਰਦ ਵੀ, ਜਿਹੜੀ ਇੱਧਰ ਮਤਲਬ ਬਲੋਕੇਜ ਹੈ ਇਹ ਸੀ ਮੈਨੂੰ ਗਿਲਟੀ ਦੇ ਨਾਲ ਹੀ ਜ਼ਿਆਦਾ, ਜਿਹੜੀ ਆਹ ਸ਼ੋਲਡਰ ਵਾਲੀ ਔਰ ਇਹ ਬਲੋਕੇਜ ਸੀ, ਇਹ ਵੀ ਕਾਫੀ ਮੇਰੀ ਪੇਨ ਵਗੈਰਾ ਬਿਲਕੁਲ ਸਹੀ ਹੋ ਗਈ ਸੀਗੀ।
ਓਕੇ, ਓਕੇ, ਠੀਕ ਹੈ ਜੀ।
ਬਟ ਗਿਲਟੀ ਨਹੀਂ ਠੀਕ ਹੋਈ ਸੀਗੀ ਹਾਲੇ।
ਓਕੇ,
ਉਹ ਤਕਰੀਬਨ ਹੁਣ ਮੈਂ ਪਿਛਲੀ ਦੀਵਾਲੀ ਵੇਲੇ ਲਿਆ ਸੀਗਾ, ਦੀਵਾਲੀ ਤੋਂ ਇੱਕ ਦਿਨ ਪਹਿਲਾਂ।
ਓਕੇ।
ਇਸ ਦੀਵਾਲੀ ਨੂੰ ਸਾਲ ਪੂਰਾ ਹੋ ਗਿਆ, ਮਤਲਬ ਡੇਢ ਸਾਲ ਹੋ ਗਿਆ। ਹੁਣ ਜਾ ਕੇ ਉਹਦਾ ਜਿੱਦਾਂ ਮੈਨੂੰ ਨਾ ਜਦੋਂ ਬ ਬੱਚੇ ਤੋਂ ਬਾਅਦ, ਬੇਟੇ ਤੋਂ ਬਾਅਦ 'ਚ ਮੈਨੂੰ ਉਹਨਾਂ ਨੇ Declare ਕੀਤਾ ਸੀਗਾ ਕਿ ਕੈਂਸਰ ਦੀ ਤੁਹਾਡੇ ਗਿਲਟੀ ਹੈ।
ਹੂੰ।
ਤਾਂ ਫਿਰ ਤੁਹਾਨੂੰ ਪਤਾ ਵੀ ਸਰ, ਰਿਜ਼ਲਟ ਜਦੋਂ ਇੱਦਾਂ ਦਾ ਆ ਜੇ ਤਾਂ ਟੈਨਸ਼ਨ ਬਹੁਤ ਹੁੰਦੀ ਹੈ, ਹੈ ਨਾ।
ਮਤਲਬ ਟੈਸਟ ਰਿਪੋਰਟ ਦੇ ਵਿੱਚ ਤੁਹਾਡਾ ਕੈਂਸਰ ਕਲੀਅਰ ਕਰਤਾ ਉਹਨਾਂ ਨੇ?
ਅਤੇ ਟੈਸਟ ਰਿਪੋ ਕਰ ਦਿੱਤਾ ਸੀ ਇਹਨਾਂ ਨੇ, ਪਟੇਲ ਹੋਸਪਿਟਲ ਵਾਲਿਆਂ ਨੇ।
ਓਕੇ, ਠੀਕ ਹੈ ਜੀ।
ਉਸ ਤੋਂ ਬਾਅਦ 'ਚ ਜਿੱਦਾਂ ਸੀਗਾ ਵੀ ਆਪਰੇਟ ਵੀ ਨਹੀਂ ਕਰਵਾਉਣਾ ਚਾਹੁੰਦੇ ਸੀ, ਏਜ ਛੋਟੀ ਸੀਗੀ ਹਜੇ, ਜਿੱਦਾਂ ਡਰ ਲੱਗਦਾ ਸੀ ਇਸ ਚੀਜ਼ ਤੋਂ।
ਓਕੇ। ਹੁੰਦਾ ਹੀ ਆ, ਹਰੇਕ ਬੰਦਾ ਡਰਦਾ ਹੀ ਆ ਬਾਈ ਵੀ ਬਚਿਆ ਜਾਵੇ, ਹੈ ਨਾ।
ਹਾਂਜੀ, ਡਰਦੇ ਸੀਗੇ।
ਹੂੰ
ਹਾਂਜੀ ਹਾਂਜੀ। ਚਾਹੇ ਮੈਡੀਕਲ ਲਾਈਨ 'ਚ ਸੀਗੇ, ਇਸ ਚੀਜ਼ ਦਾ ਪਤਾ ਸੀ, ਪਹਿਲਾਂ ਟੈਸਟ ਨਹੀਂ ਸੀ ਡਰਦੇ ਕਰਾਉਂਦੇ ਵੀ ਆਪਣੇ ਗੱਲਾਂ ਆਪਾਂ ਸੁਣਦੇ ਹਾਂ ਪਿੰਡਾਂ 'ਚ ਵੀ ਨੀਡਲ ਨਾਲ ਇੱਦਾਂ ਹੋ ਜਾਂਦਾ।
ਹੂੰ। ਓਕੇ। ਹੂੰ
ਬਟ ਨੀਡਲ ਨਾਲ ਮੈਨੂੰ ਕੋਈ ਦਿੱਕਤ ਨਹੀਂ ਆਈ ਹੈਗੀ, ਟੈਸਟ ਮੇਰੇ ਹੋਏ ਆ।
ਹੂੰ।
ਬਟ ਮੇਰੇ ਨੂੰ ਆਪਰੇਸ਼ਨ ਕਰਾਉਣ ਦੀ ਹਿੰਮਤ ਨਹੀਂ ਸੀਗੀ, ਆਪਣੇ ਮਨ ਬਹੁਤ ਡਰਦਾ ਸੀ। ਫਿਰ ਜਦੋਂ ਮੈਂ ਬੋਡੀ ਸਰਵਿਸ ਯੂਜ਼ ਕੀਤਾ ਤਾਂ ਫਿਰ ਮੈਨੂੰ ਪੂਰਾ ਜਿੱਦਾਂ ਇੱਕ ਸਾਲ ਤੋਂ ਬਾਅਦ ਰਿਜ਼ਲਟ ਆਇਆ ਕਿ ਹੁਣ ਬਿਲਕੁਲ ਸਹੀ ਹੈ। ਔਰ ਹੁਣ ਜਿਹੜੀ ਕਿ ਮੇਰੀ ਰਸੌਲੀ ਵੱਧ ਕੇ ਕਾਫੀ ਵੱਡੀ ਹੋ ਚੁੱਕੀ ਸੀਗੀ, ਜਿੱਦਾਂ ਇੱਕ ਐਮ ਐਮ ਤੋਂ ਵੀ ਉੱਪਰ ਸੀ, ਸੋਰੀ, ਇੱਕ ਇੰਚ ਤੋਂ ਵੀ ਉੱਪਰ ਸੀ, ਤਾਂ ਹੁਣ ਉਹ ਫੇਰ ਕਣਕ ਦੇ ਦਾਣੇ ਵਾਂਗੂ ਹੋ ਗਈ ਹੈ।
ਠੀਕ ਹੈ।
ਬਸ ਇੰਨਾ ਕੁ ਰਹਿ ਗਿਆ, ਬਾਕੀ ਸਾਰਾ ਕਲੀਅਰ ਹੋ ਗਿਆ।
ਓਕੇ, ਠੀਕ ਹੈ,
ਹਾਂਜੀ, ਪਹਿਲਾਂ ਜਿੱਦਾਂ ਮੇਰੀ ਬੱਚਿਆਂ ਤੋਂ ਪਹਿਲਾਂ ਸੀ, ਉਸੇ ਸਟੇਜ 'ਤੇ ਵਾਪਸ ਆ ਗਿਆ ਅਤੇ ਉਹਦੀ ਮੈਨੂੰ ਹੁਣ ਕੋਈ ਤਕਲੀਫ ਵੀ ਹੈ ਨਹੀਂ ਗੀ।
ਠੀਕ ਹੈ।
ਅਤੇ ਮੇਰੇ ਕੈਂਸਰ ਦੇ ਸੈੱਲ ਆ ਜਿਹੜੇ, ਉਹ ਵੀ ਉਹਨਾਂ ਨੇ ਕਿਹਾ ਵੀ ਹੁਣ ਇੱਦਾਂ ਦਾ ਕੁਛ ਨਹੀਂ ਹੈ।
ਓਕੇ। ਉਹ ਮਰ ਉਹ ਟੈਸਟ ਕਰਾਉਣ ਤੋਂ ਬਾਅਦ ਮਤਲਬ ਥੋੜ੍ਹਾ ਜਿਹਾ ਮੈਨੂੰ ਭੈਣ ਜੀ ਇੱਕ ਹੋਰ ਚੀਜ਼ ਕਲੀਅਰ ਕਰੂੰਗਾ।
ਹਾਂਜੀ, ਹੁਣ ਜਦੋਂ ਮੈਂ ਰਿਪੀਟ ਟੈਸਟ ਕਰਾਇਆ।
ਤੁਸੀਂ ਸਰਵਿਸ ਪੈਕ ਵਰਤਿਆ ਨਾਰਮਲ ਚੀਜ਼ਾਂ ਵਾਸਤੇ, ਮਤਲਬ ਸੌ ਦਿਨ ਦਾ ਤੁਸੀਂ ਕੋਰਸ ਪੂਰਾ ਕਰ ਲਿਆ ਇੱਕ ਵਾਰੀ, ਠੀਕ ਹੈ, ਤੁਸੀਂ ਛੱਡਤਾ, ਨਾਰਮਲ ਪ੍ਰੋਬਲਮ ਸਾਰੀਆਂ ਖਤਮ ਹੋ ਗਈਆਂ।
ਹਾਂਜੀ। ਹਾਂਜੀ ਹਾਂਜੀ। ਛੱਡ ਦਿੱਤਾ।
ਔਰ ਜਿਹੜੀ ਤੁਹਾਡੀ ਰਿਪੋਰਟ ਤੁਸੀਂ ਕਰਾਈ ਸੀ, ਜਿਹੜਾ ਤੁਹਾਡਾ ਕੈਂਸਰ ਦੀ ਰਿਪੋਰਟ ਆਈ ਸੀ ਵੀ ਕੈਂਸਰ ਆ, ਉਹ ਗਿਲਟੀ ਸੀ, ਮਤਲਬ ਛੱਡਣ ਤੋਂ ਬਾਅਦ ਵੀ।
ਹਾਂਜੀ, ਬਿਲਕੁਲ। ਹਾਂਜੀ। ਹਾਂਜੀ। ਛੱਡਣ ਤੋਂ ਬਾਅਦ ਮੈਨੂੰ ਰਿਜ਼ਲਟ ਮਿਲਿਆ ਜੀ।
ਓਕੇ।
ਹਾਂਜੀ, ਕਿਉਂਕਿ ਮੇਰੀ ਪੇਨ ਵਗੈਰਾ ਤਾਂ ਰਿਜ਼ਲਟ ਆ ਗਿਆ ਸੀਗਾ ਕਿ ਨਹੀਂ ਸੀ ਹੋ ਰਹੀ, ਪਰ ਗਿਲਟੀ ਹੈਗੀ ਸੀ।
ਹਾਂ, ਮਤਲਬ ਗਿਲਟੀ ਤਾਂ ਹੈ ਹੀ ਸੀ। ਠੀਕ ਹੈ।
ਗਿਲਟੀ ਹੈ ਜਿਹੜੀ ਮੇਰੀ, ਉਹ ਛੱਡਣ ਤੋਂ ਬਾਅਦ ਹੀ ਹੌਲੀ ਹੌਲੀ ਆਪਣੇ ਆਪ ਡਿਜ਼ੋਲਵ ਹੋਈ ਹੈ।
ਮਤਲਬ ਸਰਵਿਸ ਪੈਕ ਤੋਂ ਪਹਿਲਾਂ ਤੁਹਾਡਾ ਕਲੀਅਰ ਹੋ ਗਿਆ ਸੀ ਵੀ ਇਹ ਦਿੱਕਤ ਆ, ਸਰਵਿਸ ਪੈਕ ਵਰਤ ਲਿਆ, ਛੱਡਣ ਤੋਂ ਬਾਅਦ ਸਾਲ ਤੋਂ ਬਾਅਦ ਦੁਬਾਰਾ ਰਿਪੋਰਟ ਕਰਾਈ ਤਾਂ ਕੈਂਸਰ ਸੈੱਲ ਸਹੀ ਆ, ਮਤਲਬ ਨੁਕਸਾਨ ਨਹੀਂ ਹੈਗਾ ਹੁਣ ਸਰੀਰ ਨੂੰ, ਵੀ ਗਿਲਟੀ ਛੋਟੀ ਰਹਿ ਗਈ, ਇੱਕ ਇੰਚ ਤੋਂ ਕਣਕ ਦੇ ਦਾਣੇ ਜਿੰਨੀ ਰਹਿ ਗਈ।
ਹਾਂਜੀ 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 ਹਾਂਜੀ। ਮਤਲਬ ਹੁਣ ਉਹਨਾਂ ਨੇ ਕਿਹਾ ਵੀ ਨਹੀਂ ਹੈਗਾ ਇਹਦੇ 'ਚ, ਹਾਂਜੀ, ਨੁਕਸਾਨ ਨਹੀਂ। ਬਿਲਕੁਲ, ਹਾਂਜੀ।
ਤਾਂ ਦੋਸਤੋ ਧਿਆਨ ਨਾਲ ਗੱਲ ਸਮਝਣ ਵਾਲੇ, ਬਹੁਤ ਵੱਡਾ ਰਿਜ਼ਲਟ।
ਹਾਂਜੀ ਹਾਂਜੀ।
Thank you ਭੈਣ ਜੀ, ਇੰਨਾ ਵਧੀਆ ਤੁਹਾਡੇ ਬੋਲਣ ਨਾਲ ਪਤਾ ਨਹੀਂ ਲੱਖਾਂ ਲੋਕਾਂ ਦੀ ਜ਼ਿੰਦਗੀ ਬਚੂਗੀ ਭੈਣ ਜੀ, ਕਿਉਂਕਿ ਫੇਥ ਵੀ ਬਹੁਤ ਵੱਡਾ ਹੁੰਦਾ ਹੈ ਨਾ।
ਹਾਂਜੀ, ਬਹੁਤ ਵੱਡਾ। Thank you, ਪਰ ਹਾਂਜੀ ਹਾਂਜੀ।
ਤੇ ਭੈਣ ਜੀ ਵਿਸ਼ਵਾਸ ਕਿਵੇਂ ਬਣਿਆ, ਮੇਨ ਤਾਂ ਇਹ ਮੁੱਦਾ, ਕਿਉਂਕਿ ਜਿਹੜਾ ਬੰਦੇ ਨੂੰ ਨੌਲੇਜ ਹੁੰਦੀ ਹੈ, ਇਹ ਧਿਆਨ ਨਾਲ ਗੱਲ ਸਮਝਣ ਵਾਲੀ ਹੈ, ਜਿਹਨੂੰ ਨੌਲੇਜ ਹੁੰਦੀ ਹੈ ਉਹ ਕਹਿੰਦਾ ਯਾਰ ਕੀ ਕਰੂ, ਮਤਲਬ ਤੁਸੀਂ ਲਿਆ ਕਿਵੇਂ, ਮੇਨ ਤਾਂ ਇਹ ਪੁੱਛਣਾ ਚਾਹੂੰਗਾ ਤੁਹਾਨੂੰ ਮੈਂ।
ਬਟ thank ਬਿਲਕੁਲ। ਹਾਂਜੀ, ਇੱਦਾਂ ਸੀ ਜਿੱਦਾਂ ਵੈਦ, ਮੈਂ ਨਾ ਤੱਲਣ ਸਾਹਿਬ ਡਿਊਟੀ ਕਰਦੀ ਸੀਗੀ ਅਤੇ ਹੌਲੀ ਹੌਲੀ ਜਿੱਦਾਂ ਵੈਦ ਲਖਵਿੰਦਰ ਜੀ ਆ, ਇਹਨਾਂ ਨਾਲ ਮਿਲਾ ਮਿਲਾਪ ਹੋਇਆ।
ਠੀਕ ਹੈ। ਓਕੇ।
ਹਾਂਜੀ, ਤਾਂ ਇਹ ਇਹਨਾਂ ਨਾਲ ਜਦੋਂ ਮੇਰੀ ਗੱਲਬਾਤ ਹੋਈ ਤਾਂ ਇਹਨਾਂ ਨੇ ਮੈਨੂੰ ਦੱਸਿਆ ਵੀ ਇੱਦਾਂ ਜੂਸ ਆਉਂਦੇ ਆ ਬਾਡੀ ਸਰਵਿਸ ਦੇ, ਤੁਸੀਂ ਇਹਨਾਂ ਨੂੰ ਯੂਜ਼ ਕਰੋ ਜਾਂ ਕੁਛ ਵੀ, ਕਿਉਂਕਿ ਦਿੱਕਤ ਮੈਂ ਉਹਨਾਂ ਨਾਲ ਡਿਸਕਸ ਕੀਤੀ ਹੋਈ ਸੀਗੀ।
ਹਾਂਜੀ। ਠੀਕ ਹੈ ਜੀ।
ਇੱਦਾਂ ਹੀ ਗੱਲਾਂ ਦੇ ਵਿੱਚ ਜਿੱਦਾਂ ਆਪਾਂ ਰਿਲੇਸ਼ਨ 'ਚ ਬੈਠਦੇ ਹੁੰਦੇ ਹਾਂ ਤਾਂ ਫਿਰ ਆਪਣੀ ਕੋਈ ਨਾ ਕੋਈ ਗੱਲ ਹੋ ਹੀ ਜਾਂਦੀ ਹੈ ਘਰ ਦੇ ਵਿੱਚ।
ਹਾਂਜੀ।
ਤਾਂ ਇਹਨਾਂ ਨੂੰ ਮੇਰੀ ਪ੍ਰੋ ਮੈਂ ਆਪਣੀ ਪ੍ਰੋਬਲਮ ਦੱਸੀ ਹੋਈ ਸੀ ਵੀ ਇੱਦਾਂ ਮੈਨੂੰ ਦਿੱਕਤ ਹੈ।
ਠੀਕ ਹੈ ਜੀ।
ਤਾਂ ਇਹਨਾਂ ਨੇ ਮੈਨੂੰ ਇਹਦੇ ਬਾਰੇ ਵਿੱਚ ਨੌਲੇਜ ਦਿੱਤੀ, ਪਰ ਮੈਂ ਵਿਸ਼ਵਾਸ ਨਹੀਂ ਕੀਤਾ।
ਠੀਕ ਹੈ ਜੀ।
ਛੇ ਸੱਤ ਮਹੀਨੇ ਮੈਨੂੰ ਕੋਈ ਇਹਨਾਂ 'ਤੇ ਜਿੱਦਾਂ ਕਹਿੰਦੇ ਰਹੇ, ਵੀਡੀਓ ਦੇਖਦੇ ਰਹੇ।
ਅੱਛਾ, ਛੇ ਮਹੀਨੇ ਤੁਸੀਂ ਵੀਡੀਓ ਦੇਖੀ ਗਏ, ਅੱਕ ਕੇ ਇੱਕ ਤਰ੍ਹਾਂ ਕਿ ਅੱਕ ਕੇ ਮੰਗਾਇਆ ਵੀ ਦੇਖੀ ਜਾਊਗੀ ਜਿੱਥੇ ਇੰਨੇ ਪਾਪੜ ਵੇਲ ਲਏ।
ਹਾਂਜੀ
ਵੈਸੇ ਸਾਹਿਬ ਨੇ ਤੁਹਾਨੂੰ ਕਿਹਾ ਪੰਜਾਹ ਦਿਨ ਦਵਾਂਗੇ ਵੀ ਜੇ ਰਿਜ਼ਲਟ ਹੈ ਤਾਂ ਵਰਤ ਲਓ, ਨਹੀਂ ਰਹਿਣ ਤੋਂ ਤਾਂ ਦਵਾਈਆਂ ਤਾਂ ਖਾ ਹੀ ਰਹੇ ਹੋ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਬਿਲਕੁਲ। ਹਾਂਜੀ, ਪਰ ਮੈਨੂੰ ਇਹ ਸੀਗਾ, ਮੈਂ ਕਿਹਾ ਇੰਨੇ ਇੰਨੇ ਵੱਡੇ ਡਾਕਟਰਾਂ ਦਾ ਟਰੀਟਮੈਂਟ ਚੱਲਦਾ, ਜੂਸਾਂ ਨਾਲ ਮੈਨੂੰ ਕੀ ਫਰਕ ਪੈਣਾ ਵਾ।
ਓਕੇ। ਹਾਂ, ਸਹੀ ਹੈ, ਬਿਲਕੁਲ ਬਿਲਕੁਲ।
ਤਾਂ ਮੈਂ ਜੂਸ 'ਤੇ ਵਿਸ਼ਵਾਸ ਨਹੀਂ ਕੀਤਾ, ਤਕਰੀਬਨ ਛੇ ਕਿ ਸੱਤ ਮਹੀਨੇ ਨਹੀਂ ਯਕੀਨ ਕੀਤਾ ਹੈਗਾ। ਵੀਡੀਓ ਦੇ ਬਾਅਦ 'ਚ ਸਰ ਵੀਡੀਓ ਪਾਉਣ ਲੱਗ ਗਏ, ਵੀਡੀਓ ਵਗੈਰਾ ਦੇਖਦੀ ਰਹੀ, ਪਰ ਫਿਰ ਵੀ ਯਕੀਨ ਨਹੀਂ ਹੋਇਆ। ਜਿੱਦਾਂ ਹੌਲੀ ਹੌਲੀ ਜਾ ਕੇ ਫੇਰ ਬਣਿਆ, ਜਦੋਂ ਜ਼ਿਆਦਾ ਜਿੱਦਾਂ ਇਹ ਹਾਲਤ ਹੋ ਗਈ ਵੀ ਮਾੜਾ ਜਿਹਾ ਘਰੋਂ ਬਾਹਰ ਵੀ ਜਾਣਾ ਤਾਂ ਵੋਮਟਿੰਗ ਸਟਾਰਟ ਹੋ ਜਾਣੀ ਆ।
ਠੀਕ ਹੈ ਜੀ।
ਜਿੱਦਾਂ ਬੱਸ ਦਾ ਸਫ਼ਰ ਜਾਂ ਗੱਡੀ ਦਾ ਵੀ ਕਰ, ਪਹਿਲਾਂ ਤਾਂ ਬੱਸ ਦੇ ਸਫ਼ਰ 'ਚ ਪ੍ਰੋਬਲਮ ਆਉਂਦੀ ਸੀ, ਫਿਰ ਗੱਡੀ ਦੇ ਪ੍ਰੋਬਲਮ ਆਉਣ ਲੱਗ ਗਈ।
ਓਕੇ। ਓਕੇ।
ਫਿਰ ਜਦੋਂ ਜ਼ਿਆਦਾ ਹੀ ਬੁਰੀ ਹਾਲਤ ਹੋਣ ਲੱਗ ਗਈ, ਹੈਡਿਕ ਵੀ ਰਹਿਣ ਲੱਗ ਗਈ, ਫਿਰ ਐਂਡ 'ਤੇ ਸੋਚਿਆ ਚੱਲ ਮੰਗਵਾ ਕੇ ਦੇਖ ਲੈਂਦੇ ਹਾਂ। ਐਂ ਹਾਂਜੀ, ਮੇਰੇ ਕੋਲ ਲਾਸਟ ਸੀ।
ਵੀ ਲਾਸਟ ਹਥਿਆਰ ਸੀ ਤੁਹਾਡਾ, ਹੱਲ ਹੀ ਨਹੀਂ ਚੱਲਿਆ ਕੋਈ।
ਹਾਂਜੀ, ਫਿਰ ਮੈਂ ਮੰਗਵਾ ਕੇ ਦੇਖਿਆ ਤਾਂ ਰਿਜ਼ਲਟ ਇੰਨਾ ਸ਼ਾਨਦਾਰ ਆਇਆ ਵੀ ਯਕੀਨ ਨਹੀਂ, ਆਪਣੇ ਆਪ ਨੂੰ ਵੀ ਯਕੀਨ ਨਹੀਂ ਹੁੰਦਾ।
ਬਿਲਕੁਲ। ਓਕੇ।
ਰਿਪੋਰਟ ਤੋਂ ਬਾਅਦ ਵੀ ਮੈਨੂੰ ਯਕੀਨ ਨਹੀਂ ਆ ਰਿਹਾ ਵੀ ਮੇਰਾ ਇੰਨਾ ਸੋਹਣਾ ਰਿਜ਼ਲਟ ਆ ਗਿਆ।
ਹੁੰਦਾ ਹੀ ਹੈ ਭੈਣ ਜੀ, ਬਿਲਕੁਲ। ਤੇ ਲੱਖਾਂ ਹੀ ਪਰਿਵਾਰ ਭੈਣ ਜੀ ਤੁਹਾਡੀ ਵੀਡੀਓ ਦੇਖ, ਕੀ ਕਹਿਣਾ ਚਾਹੋਗੇ ਉਹਨਾਂ ਨੂੰ ਤੁਸੀਂ?
ਹਾਂਜੀ। ਮੈਂ ਚਾਹੂੰਗੀ ਵੀ ਦੇਖੋ, ਹਾਂਜੀ, ਬਿਲਕੁਲ ਵਰਤਣਾ ਚਾਹੀਦਾ।
ਵਰਤਣਾ ਚਾਹੀਦਾ, ਕੀ ਸਲਾਹ ਦੇਣਾ ਚਾਹੋਗੇ ਤੁਸੀਂ? ਤੁਹਾਡਾ ਫੀਲਡ ਵੀ ਇਹੀ ਆ।
ਹਾਂਜੀ ਹਾਂਜੀ, ਬਿਲਕੁਲ। ਮੈਂ ਹੁਣ ਮਤਲਬ ਐਲੋਪੈਥੀ 'ਤੇ ਉਨਾ ਫੇਦ ਨਹੀਂ ਕਰ ਰਹੀ, ਕਿਉਂਕਿ ਉਸ ਤੋਂ ਬਾਅਦ ਡੇਢ ਸਾਲ ਹੋ ਗਏ ਮੈਂ ਆਪਣੇ ਬੱਚਿਆਂ ਨੂੰ ਵੀ ਕਦੇ ਕੁਛ ਐਲੋਪੈਥੀ ਦਾ ਨਹੀਂ ਦਵਾਇਆ ਹੈਗਾ, ਸਿਰਪ ਜਾਂ ਕੁਛ ਵੀ।
ਓਕੇ।
ਉਹ ਵੀ ਮੈਂ ਬੋਡੀ ਸਰਵਿਸ ਜੂਸਾਂ ਦੇ ਵਿੱਚੋਂ ਹੀ ਦਿੰਦੀ ਹਾਂ, ਜੇ ਉਹਨਾਂ ਨੂੰ ਕਿਤੇ ਫੀਵਰ ਹੋ ਜੇ।
ਚਲੋ ਆਪ ਤੁਹਾਨੂੰ ਠੀਕ ਹੈ ਜੀ।
ਹਾਂਜੀ, ਜਾਂ ਕੁਛ ਵੀ ਐਲੋਪੈਥੀ ਦਾ ਨਹੀਂ ਲੈਂਦੀ ਹੈਗੀ। ਬਾਕੀ ਬਾਕੀ ਸਾਰਿਆਂ ਨੂੰ ਇਹ ਚਾਹੀਦਾ ਕਿ ਐਲੋਪੈਥੀ ਦੇ ਸਾਰਿਆਂ ਨੂੰ ਹੀ ਪਤਾ ਵੀ ਆਪਾਂ ਜੇ ਉਹਨੂੰ ਯੂਜ਼ ਕਰਦੇ ਹਾਂ ਤਾਂ ਜੇ ਸਾਡਾ ਫਾਇਦਾ ਹੁੰਦਾ, ਉਹਦੇ ਸਾਈਡ ਇਫੈਕਟ ਵੀ ਆਉਂਦੇ ਨਾਲ, ਬਟ ਇਹਦਾ ਕੋਈ ਸਾਈਡ ਇਫੈਕਟ ਨਹੀਂ। ਹਰ ਕਿਸੇ ਨੂੰ ਇਹਨੂੰ ਯੂਜ਼ ਕਰਨਾ ਚਾਹੀਦਾ। ਜਿਹੜਾ ਬਿਮਾਰ ਬੰਦਾ ਵਾ ਮੇਰੇ ਵਾਂਗੂ, ਉਹਦੀ ਤਾਂ ਮਜਬੂਰੀ ਹੈ, ਪਰ ਇਹ ਤੰਦਰੁਸਤ ਪਰਸਨ ਵਾਸਤੇ ਬਣਿਆ, ਇਹਨੂੰ ਤੰਦਰੁਸਤ ਨੂੰ ਵੀ ਵਰਤਣਾ ਚਾਹੀਦਾ ਤਾਂ ਜੋ ਆਪਾਂ ਬਿਮਾਰ ਹੋਈਏ ਹੀ ਨਾ, ਸਾਨੂੰ ਅੱਗੇ ਤੋਂ ਮੇਜਰ ਪ੍ਰੋਬਲਮਾਂ ਦੀ।
ਬਿਲਕੁਲ। ਐਡਰੈਸ ਵੀ ਤੁਸੀਂ ਭੈਣ ਜੀ ਬੋਲ ਦਿਓ।
ਹਾਂਜੀ, ਮੇਰਾ ਐਡਰੈਸ ਹੈਗਾ ਜੀ ਧਰਮਕੋਟ ਬੱਡੂ ਵਾਲਾ ਰੋਡ ਦੇ ਉੱਪਰ ਹੀ ਅਸੀਂ ਰਹਿੰਦੇ ਹਾਂ।
ਓਕੇ।
ਹਾਂ, ਹਾਂਜੀ, ਖਾਸ ਹੀ ਧਰਮਕੋਟ ਦੇ ਵਿੱਚ ਹੈ।
ਭੈਣ ਜੀ, ਕਿੰਨਾ ਟਾਈਮ ਹੋ ਗਿਆ ਛੱਡੇ ਨੂੰ ਤੁਹਾਨੂੰ ਹੁਣ?
ਹੁਣ ਮੈਨੂੰ ਡੇਢ ਸਾਲ ਤੋਂ ਉੱਪਰ ਹੋ ਗਿਆ ਵੀਰ ਜੀ।
ਮਤਲਬ ਡੇਢ ਸਾਲ ਦਾ ਵਕਫਾ ਹੋ ਗਿਆ, ਪੀਤੇ ਹੀ ਨਹੀਂ ਮੁੜ ਕੇ?
ਨਹੀਂ, ਹਾਂਜੀ, ਉਸ ਤੋਂ ਬਾਅਦ ਹਾਂਜੀ ਹਾਂਜੀ, ਕਰਨੇ ਆ।
ਤੇ ਹੁਣ ਦੁਬਾਰਾ ਵੀ ਸਟਾਰਟ ਕਰ ਦਿਓ। ਓਕੇ, thank you ਭੈਣ ਜੀ ਬਹੁਤ।
ਓਕੇ।